National Highway Authority of India ਦੇ ਵੱਲੋਂ ਲਗਾਤਾਰ ਨਵੀਆਂ ਹਦਾਇਤਾਂ ਦਾ ਐਲਾਨ ਕੀਤਾ ਜਾ ਰਿਹਾ ਹੈ, ਜਿਸ ਕਾਰਨ ਨੈਸ਼ਨਲ ਹਾਈਵੇ ਅਥਾਰਟੀ ਨੇ ਐਲਾਨ ਕੀਤਾ ਹੈ ਕਿ ਹੁਣ ਉਹਨਾਂ ਲੋਕਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਨੇ ਆਪਣੇ ਵਾਹਨ ਦੇ ਸ਼ੀਸ਼ੇ ਤੇ ਫਾਸਟੈਗ ਨਹੀਂ ਲਗਾਇਆ ਹੈ। ਉਹਨਾਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਬਲੈਕਲਿਸਟ ਕੀਤਾ ਜਾ ਸਕਦਾ ਹੈ। ਟੋਲ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਦੇ ਲਈ ਢਿੱਲੀ ਫਾਸਟੈਗ ਪ੍ਰਕਿਰਿਆ ਨੂੰ ਮਜ਼ਬੂਤ ਕੀਤਾ ਗਿਆ ਹੈ। ਟੋਲ ਪਲਾਜ਼ਾ ਤੇ ਇਹ ਇਸ ਦੇ ਲਈ ਕੀਤਾ ਗਿਆ ਹੈ ਤਾਂ ਜੋ ਸਾਲਾਨਾ ਪਾਸ ਸਿਸਟਮ ਅਤੇ multi lane free flow tolling ਦੇ ਮੱਦੇਨਜ਼ਰ ਫਾਸਟੈਗ ਦੀ ਪ੍ਰਮਾਣਿਕਤਾ ਅਤੇ ਪ੍ਰਣਾਲੀ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਸਮੱਸਿਆ ਦਾ ਹੱਲ ਨੈਸ਼ਨਲ ਹਾਈਵੇ ਅਥਾਰਟੀ ਨੇ ਅਜਿਹਾ ਕਰਕੇ ਕੀਤਾ ਹੈ। ਇਹ ਖੁਲਾਸਾ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਮਾਨਸਰ ਟੋਲ ਪਲਾਜ਼ਾ ਦੇ ਮੈਨੇਜਰ ਨੇ ਕੀਤਾ ਹੈ। ਉਹਨਾਂ ਨੇ ਕਿਹਾ ਕਿ National Highway Authority of India ਨੇ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਲੋਕ ਆਪਣੇ ਵਾਹਨਾਂ ਦੇ ਸ਼ੀਸ਼ੇ ਤੇ ਫਾਸਟੈਗ ਨਹੀਂ ਲਗਾਉਂਦੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਬਲੈਕਲਿਸਟ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਚੇਤਾਵਨੀਆਂ ਦਿੱਤੀਆਂ ਗਈਆਂ ਹਨ ਜੋ ਟੋਲ ਪਲਾਜ਼ਾ ਤੋਂ ਲੰਘਣ ਵਾਲਿਆਂ ਦੇ ਲਈ ਬਹੁਤ ਜ਼ਰੂਰੀ ਹੋਣਗੀਆਂ।
ਗਵਰਨਮੈਂਟ ਦਾ ਜਿਹੜਾ ਨਵਾਂ ਸਰਕੂਲਰ ਹੈਗਾ ਐਨ ਐਚ ਏ ਆਈ ਦਾ, ਉਹਦੇ ਵਿੱਚ ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟੈਗ ਆ ਜਿਹੜਾ, ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ, ਨਹੀਂ ਪੇਸਟ ਕਰਦੇ ਜਾਂ ਨਹੀਂ ਚਿਪਕਾਉਂਦੇ ਹੈਗੇ, ਆਲਰੇਡੀ ਇੱਕ ਹਫ਼ਤੇ ਤੋਂ ਜਾਂ ਦਸ ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕ ਲਿਸਟ ਹੋ ਜਾਏਗਾ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ, ਮਤਲਬ ਕਹਿਣ ਦਾ ਕਿ ਇੱਕ ਫਾਸਟੈਗ, ਤੁਹਾਡੀ ਗੱਡੀ ਦਾ ਜਿਹੜਾ ਫਾਸਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ, ਤਾਂ ਕਿ ਕੱਲ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਕੁਐਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ। ਇਸ ਕਰਕੇ ਇੱਕ ਗੱਡੀ, ਵਨ ਵਹੀਕਲ ਵਨ ਫਾਸਟੈਗ ਹੈ ਜਿਹੜਾ, ਉਹ ਜ਼ਰੂਰੀ ਹੋ ਗਿਆ ਹੈ।
ਇਹਦੇ ਵਿੱਚ ਇਹ ਵੀ ਤਾਂ ਕਿਹਾ ਜਾ ਸਕਦਾ ਵੀ ਜਿਸ ਤਰ੍ਹਾਂ ਕਿ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨੂੰ ਪਾਸ ਜਦੀ।
ਹਾਂਜੀ। ਬਿਲਕੁਲ ਬਿਲਕੁਲ, ਉਹਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਾਡੀ ਹੈਲਪ ਕਰੇਗਾ ਐਂਡ ਰੋਡ ਯੂਜ਼ਰ the we help ਕਰੇਗਾ। ਇਹਦੇ ਨਾਲ ਸਮਾਂ ਵੀ ਬਚੇਗਾ ਤੇ ਜਿਹੜੀਆਂ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਹੈਗੀਆਂ ਕਈ ਵਾਰ ਪਲਾਜ਼ਾ ਤੇ ਤੁਸੀਂ ਦੇਖੀਆਂ ਹੀ ਹੋਣੀਆਂ, ਵਿਜ਼ੀਬਲ ਹੋ ਜਾਂਦੀਆਂ, ਇਹ ਪ੍ਰੋਬਲਮ ਤੋਂ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ।
ਤੇ ਜਿਹੜਾ ਇੱਕ ਨਵਾਂ ਸੀਗਾ ਵੀ ਸਾਲ ਦਾ ਤਿੰਨ ਹਜ਼ਾਰ ਰੁਪਏ, ਤੇ ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ। ਹਾਂਜੀ ਸਰ, ਉਹਦੀ ਵੀ ਜਾਣਕਾਰੀ ਤੁਹਾਨੂੰ ਪੂਰੀ ਦਿਆਂਗੇ। ਸਾਡੇ ਮਾਨਯ ਮੰਤਰੀ ਨਿਤਿਨ ਗਡਕਰੀ ਜੀ ਦਾ ਸੰਸਦ ਦੇ ਵਿੱਚ ਬਿਆਨ ਆਇਆ ਹੈਗਾ। ਉਹਨਾਂ ਨੇ ਪੰਦਰਾਂ ਅਗਸਤ ਤੋਂ ਐਨੂਅਲ ਪਾਸ ਆ ਜਿਹੜਾ ਉਹ ਲਾਂਚ ਕੀਤਾ ਹੈਗਾ ਆ, ਜਿਹੜਾ ਤਿੰਨ ਹਜ਼ਾਰ ਰੁਪਏ ਦੇ ਨਾਲ ਤੁਹਾਨੂੰ ਪੂਰੇ ਇੱਕ ਸਾਲ ਦਾ ਪਾਸ ਮਿਲੇਗਾ। ਉਹਦੇ ਵਿੱਚ ਓਨਲੀ ਤੁਸੀਂ ਐਨ ਐਚ ਏ ਆਈ ਦਾ ਪੂਰੇ ਭਾਰਤ ਦੇ ਵਿੱਚ ਕੋਈ ਵੀ ਪਲਾਜ਼ਾ ਹੋਵੇ, ਤੁਸੀਂ ਦੋ ਸੌ ਵਾਰ ਉਹਨੂੰ ਕ੍ਰੋਸ ਕਰ ਸਕਦੇ ਹੋ ਔਰ it means ਉਹ ਕੰਮ ਵੀ ਐਨ ਐਚ ਏ ਆਈ ਦੇ ਪਲਾਜ਼ਾ ਤੇ ਹੀ ਕਰੇਗਾ। ਅਦਰਵਾਈਜ਼ ਸਟੇਟ ਪਲਾਜ਼ਾ ਹੈਗਾ ਜਾਂ ਐਕਸਪ੍ਰੈਸ ਵੇ ਹੈਗਾ, ਉਹਦੇ ਤੇ ਉਹ ਵਰਕਿੰਗ ਨਹੀਂ ਕਰੇਗਾ। ਉਹਦੇ ਤੇ ਤੁਹਾਡੇ ਜੋ ਬੇਸਿਕ ਚਾਰजेस ਹੈਗੇ ਆ, ਉਹ ਤੁਹਾਡੇ ਉਹ ਲੱਗਣਗੇ।
National highway authority of India ਦੇ ਵੱਲੋਂ ਲਗਾਤਾਰ ਨਵੀਆਂ ਹਦਾਇਤਾਂ ਦਾ ਐਲਾਨ ਕੀਤਾ ਜਾ ਰਿਹਾ ਹੈ, ਜਿਸ ਕਾਰਨ ਨੈਸ਼ਨਲ ਹਾਈਵੇ ਅਥਾਰਟੀ ਨੇ ਐਲਾਨ ਕੀਤਾ ਹੈ ਕਿ ਹੁਣ ਉਹਨਾਂ ਲੋਕਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਨੇ ਆਪਣੇ ਵਾਹਨ ਦੇ ਸ਼ੀਸ਼ੇ ਤੇ ਫਾਸਟੈਗ ਨਹੀਂ ਲਗਾਇਆ ਹੈ। ਉਹਨਾਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਬਲੈਕਲਿਸਟ ਕੀਤਾ ਜਾ ਸਕਦਾ ਹੈ। ਟੋਲ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਦੇ ਲਈ ਢਿੱਲੀ ਫਾਸਟੈਗ ਪ੍ਰਕਿਰਿਆ ਨੂੰ ਮਜ਼ਬੂਤ ਕੀਤਾ ਗਿਆ ਹੈ। ਟੋਲ ਪਲਾਜ਼ਾ ਤੇ ਇਹ ਇਸ ਦੇ ਲਈ ਕੀਤਾ ਗਿਆ ਹੈ ਤਾਂ ਜੋ ਸਾਲਾਨਾ ਪਾਸ ਸਿਸਟਮ ਅਤੇ multi lane free flow tolling ਦੇ ਮੱਦੇਨਜ਼ਰ ਫਾਸਟੈਗ ਦੀ ਪ੍ਰਮਾਣਿਕਤਾ ਅਤੇ ਪ੍ਰਣਾਲੀ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਸਮੱਸਿਆ ਦਾ ਹੱਲ ਨੈਸ਼ਨਲ ਹਾਈਵੇ ਅਥਾਰਟੀ ਨੇ ਅਜਿਹਾ ਕਰਕੇ ਕੀਤਾ ਹੈ। ਇਹ ਖੁਲਾਸਾ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਮਾਨਸਰ ਟੋਲ ਪਲਾਜ਼ਾ ਦੇ ਮੈਨੇਜਰ ਨੇ ਕੀਤਾ ਹੈ। ਉਹਨਾਂ ਨੇ ਕਿਹਾ ਕਿ National Highway Authority of India ਨੇ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਲੋਕ ਆਪਣੇ ਵਾਹਨਾਂ ਦੇ ਸ਼ੀਸ਼ੇ ਤੇ ਫਾਸਟੈਗ ਨਹੀਂ ਲਗਾਉਂਦੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਬਲੈਕਲਿਸਟ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਚੇਤਾਵਨੀਆਂ ਦਿੱਤੀਆਂ ਗਈਆਂ ਹਨ ਜੋ ਟੋਲ ਪਲਾਜ਼ਾ ਤੋਂ ਲੰਘਣ ਵਾਲਿਆਂ ਦੇ ਲਈ ਬਹੁਤ ਜ਼ਰੂਰੀ ਹੋਣਗੀਆਂ।
ਗਵਰਨਮੈਂਟ ਦਾ ਜਿਹੜਾ ਨਵਾਂ ਸਰਕੂਲਰ ਹੈਗਾ ਐਨ ਐਚ ਏ ਆਈ ਦਾ, ਉਹਦੇ ਵਿੱਚ ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟੈਗ ਆ ਜਿਹੜਾ, ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ, ਨਹੀਂ ਪੇਸਟ ਕਰਦੇ ਜਾਂ ਨਹੀਂ ਚਿਪਕਾਉਂਦੇ ਹੈਗੇ, ਆਲਰੇਡੀ ਇੱਕ ਹਫ਼ਤੇ ਤੋਂ ਜਾਂ ਦਸ ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕ ਲਿਸਟ ਹੋ ਜਾਏਗਾ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ, ਮਤਲਬ ਕਹਿਣ ਦਾ ਕਿ ਇੱਕ ਫਾਸਟੈਗ, ਤੁਹਾਡੀ ਗੱਡੀ ਦਾ ਜਿਹੜਾ ਫਾਸਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ, ਤਾਂ ਕਿ ਕੱਲ੍ਹ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਕੁਐਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ। ਇਸ ਕਰਕੇ ਇੱਕ ਗੱਡੀ, ਵਨ ਵਹੀਕਲ ਵਨ ਫਾਸਟੈਗ ਹੈ ਜਿਹੜਾ, ਉਹ ਜ਼ਰੂਰੀ ਹੋ ਗਿਆ।
ਇਹਦੇ ਵਿੱਚ ਇਹ ਵੀ ਤਾਂ ਕਿਹਾ ਜਾ ਸਕਦਾ ਵੀ ਜਿਸ ਤਰ੍ਹਾਂ ਕਿ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨੂੰ ਫਾਸਟ ਜਦੀ।
ਹਾਂਜੀ, ਬਿਲਕੁਲ ਬਿਲਕੁਲ, ਉਹਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਾਡੀ ਹੈਲਪ ਕਰੇਗਾ ਐਂਡ ਰੋਡ ਯੂਜ਼ਰ the we help ਕਰੇਗਾ। ਇਹਦੇ ਨਾਲ ਸਮਾਂ ਵੀ ਬਚੇਗਾ ਤੇ ਜਿਹੜੀਆਂ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਹੈਗੀਆਂ, ਕਈ ਵਾਰ ਪਲਾਜ਼ਾ ਤੇ ਤੁਸੀਂ ਦੇਖੀਆਂ ਹੀ ਹੋਣੀਆਂ, ਵਿਜ਼ੀਬਲ ਹੋ ਜਾਂਦੀਆਂ, ਇਹ ਪ੍ਰੋਬਲਮ ਤੋਂ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ।
ਤੇ ਜਿਹੜਾ ਇੱਕ ਨਵਾਂ ਸੀਗਾ ਵੀ ਸਾਲ ਦਾ ਤਿੰਨ ਹਜ਼ਾਰ ਰੁਪਏ, ਤੇ ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ ਹਾਂਜੀ ਸਰ, ਉਹਦੀ ਵੀ ਜਾਣਕਾਰੀ ਤੁਹਾਨੂੰ ਪੂਰੀ ਦਿਆਂਗੇ। ਸਾਡੇ ਮਾਨਯ ਮੰਤਰੀ ਨਿਤਿਨ ਗਡਕਰੀ ਜੀ ਦਾ ਸੰਸਦ ਦੇ ਵਿੱਚ ਬਿਆਨ ਆਇਆ ਹੈਗਾ। ਉਹਨਾਂ ਨੇ ਪੰਦਰਾਂ ਅਗਸਤ ਤੋਂ ਐਨੂਅਲ ਪਾਸ ਆ ਜਿਹੜਾ ਉਹ ਲਾਂਚ ਕੀਤਾ ਹੈਗਾ ਆ, ਜਿਹੜਾ ਤਿੰਨ ਹਜ਼ਾਰ ਰੁਪਏ ਦੇ ਨਾਲ ਤੁਹਾਨੂੰ ਪੂਰੇ ਇੱਕ ਸਾਲ ਦਾ ਪਾਸ ਮਿਲੇਗਾ। ਉਹਦੇ ਵਿੱਚ ਓਨਲੀ ਤੁਸੀਂ ਐਨ ਐਚ ਏ ਆਈ ਦਾ ਪੂਰੇ ਭਾਰਤ ਦੇ ਵਿੱਚ ਕੋਈ ਵੀ ਪਲਾਜ਼ਾ ਹੋਵੇ, ਤੁਸੀਂ ਦੋ ਸੌ ਵਾਰ ਉਹਨੂੰ ਕ੍ਰੋਸ ਕਰ ਸਕਦੇ ਹੋ, ਔਰ it means ਉਹ ਕੰਮ ਵੀ ਐਨ ਐਚ ਏ ਆਈ ਦੇ ਪਲਾਜ਼ਾ ਤੇ ਹੀ ਕਰੇਗਾ। ਅਦਰਵਾਈਜ਼ ਸਟੇਟ ਪਲਾਜ਼ਾ ਹੈਗਾ ਜਾਂ ਐਕਸਪ੍ਰੈਸ ਵੇ ਹੈਗਾ, ਉਹਦੇ ਤੇ ਉਹ ਵਰਕਿੰਗ ਨਹੀਂ ਕਰੇਗਾ। ਉਹਦੇ ਤੇ ਤੁਹਾਡੇ ਜੋ ਬੇਸਿਕ ਚਾਰਜਿਸ ਹੈਗੇ ਆ, ਉਹ ਤੁਹਾਡੇ ਉਹ ਲੱਗਣਗੇ।